ਹਾਂਜੀ, ਕਰਦੇ ਹਾਂ ਨਵੇਂ ਬਲੌਗ ਦੀ ਸ਼ੁਰੂਆਤ। ਸਭ ਤੋਂ ਪਹਿਲਾਂ ਆਪਾਂ ਮੰਮੀ ਹੋਰੇ ਨੇ ਚੀਰ ਲਏ ਤਰਬੂਜ। ਤਰਬੂਜ ਖਾ ਕੇ ਆਪਾਂ ਚੱਲਦੇ ਹਾਂ ਖੇਤਾਂ ਕੰਨੀ ਨੂੰ। ਤੇ ਇੱਧਰ ਡੈਡੀ ਤੇ ਮੈਂ ਸਿੱਟੀ ਜਾਂਦੇ ਹਾਂ ਆਪਾਂ ਵੀ। ਤੇ ਇੱਧਰ ਕਿਉਂਕਿ ਆਪਣਾ ਨਰਮਾ ਮੱਚ ਗਿਆ ਤੇ ਦੋ ਤਿੰਨ ਦਿਨਾਂ ਦੀ ਥੋੜ੍ਹੀ ਜ਼ਿਆਦਾ ਲੂ ਚੱਲੀ ਜਾਂਦੀ ਸੀ, ਇਹਦਾ ਕਰਕੇ ਕਹਿੰਦੇ ਬਹੁਤ ਹੀ ਜ਼ਿਆਦਾ ਗਰਮੀ ਤੇ ਨਰਮਾ ਕਹਿੰਦੇ ਖੜਿਆ ਨਹੀਂ। ਤੇ ਡੈਡੀ ਕਹਿੰਦਾ ਆਪਾਂ ਸਿੱਟ ਕੇ ਕਹਿੰਦਾ ਵੜੇਵੇਂ, ਕਹਿੰਦਾ ਉਹ ਤੋਂ ਬਾਅਦ ਪਾਣੀ ਲਾ ਦਾਂਗੇ। ਉੱਧਰੋਂ ਆ ਗਈ ਲਾਈਟ, ਆਪਾਂ ਸਿੱਟ ਤੇ ਵੜੇਵੇਂ। ਤੇ ਇੱਧਰ ਯੁੱਧਵੀਰ ਆ ਗਿਆ। ਯੁੱਧਵੀਰ ਕਹਿੰਦਾ ਚਾਚੂ ਮੇਰੀ ਵੀਡੀਓ ਬਣਾ, ਮੈਂ ਮਾਰਦਾ ਛਾਲ। ਤੇ ਜਿਹੜੀ ਲਾਈਟ ਸੀ, ਲਾਈਟ ਆਈ ਸੀ ਆਪਣੇ ਸ਼ਾਮ ਵਾਲੇ ਟਾਈਮ ਦੇ ਵਿੱਚ ਦੋ ਕੁ ਘੰਟੇ। ਸ਼ਾਮ ਦਾ ਟਾਈਮ ਆਪਾਂ ਨਾਲ ਦੀ ਨਾਲ ਵੜੇਵੇਂ ਸਿੱਟੀ ਜਾਂਦੇ ਹਾਂ ਤੇ ਨਾਲ ਦੀ ਨਾਲ ਹੀ ਆਪਾਂ ਪਾਣੀ ਆਪਣਾ ਲੱਗੀ ਜਾਂਦਾ। ਤੇ ਕਹਿੰਦਾ ਦੁਬਾਰੇ ਬਣਾ ਚਾਚੂ, ਕਹਿੰਦਾ ਮੇਰੀ ਵੀਡੀਓ। ਬਹੁਤ ਹੀ ਸ਼ਰਾਰਤਾਂ ਕਰਦਾ, ਇੱਕ ਮਿੰਟ ਨਹੀਂ ਟਿਕਦਾ ਜਦੋਂ ਸਕੂਲੋਂ ਆਉਂਦਾ। ਇੱਧਰੋਂ ਆਪਣਾ ਇੱਕ ਕਿਆਰਾ ਲੱਗ ਗਿਆ, ਦੋ ਕਿਆਰੇ ਲੱਗ ਗਏ ਤੇ ਹੁਣ ਆਪਣੀ ਲਾਈਟ ਚਲੀ ਗਈ ਤੇ ਆਪਣੇ ਦੋ ਕਿਆਰੇ ਹੋ ਗਏ ਕੰਪਲੀਟ। ਹੁਣ ਆ ਗਿਆ ਆਪਣੇ ਸੁਬਾਹ ਦਾ ਟਾਈਮ ਤੇ ਸਵੇਰੇ ਸਵੇਰੇ ਕਹਿੰਦੇ ਮਾਹੌਲ ਵੀ ਬਹੁਤ ਹੀ ਵਧੀਆ ਹੁੰਦਾ। ਤੇ ਆਪਾਂ ਸਵੇਰੇ ਉੱਠ ਕੇ ਜਿਹੜਾ ਕੋਈ ਕੰਮ ਰਹਿੰਦਾ ਸੀ ਵੜੇਵੇਂ ਸਿੱਟਣ ਵਾਲਾ, ਉਹ ਆਪਾਂ ਸਿੱਟ ਤੇ। ਵੜੇਵੇਂ ਸਿੱਟਣ ਤੋਂ ਬਾਅਦ ਆਪਾਂ ਛੱਟ ਲਈਆਂ ਸੀ ਮੋਟਰਾਂ ਤੇ ਆਪਾਂ ਲਾਈ ਜਾਂਦੇ ਹਾਂ ਪਾਣੀ। ਤੇ ਕਿਉਂਕਿ ਆਪਾਂ ਵੜੇਵੇਂ ਸਿੱਟਣ ਦੀ ਲੋੜ ਕਿਉਂ ਪੈ ਗਈ? ਕਿਉਂਕਿ ਬਹੁਤ ਹੀ ਜ਼ਿਆਦਾ ਗਰਮੀ ਸੀ। ਪਹਿਲਾਂ ਤਾਂ ਆਪਾਂ ਪਾਣੀ ਲਾਉਣ ਦੀ ਸਲਾਹ ਹੈ ਨਹੀਂ ਸੀ, ਨਰਮਾ ਬਹੁਤ ਹੀ ਵਧੀਆ ਖੜ੍ਹਾ ਸੀ, ਪਰ ਜ਼ਿਆਦਾ ਗਰਮੀ ਹੋਣ ਦਾ ਕਰਕੇ ਮੱਚੀ ਜਾਂਦਾ ਸੀ, ਇਸ ਕਰਕੇ ਆਪਾਂ ਨੂੰ ਪਾਣੀ ਲਾਉਣਾ ਪੈ ਗਿਆ। ਇੱਧਰ ਆਪਣੀ ਚੱਲੀ ਜਾਂਦੀ ਹੈ ਪਾਈਪ ਲਾਈਨ ਵਾਲੀ ਤੇ ਇੱਧਰ ਆਪਣੇ ਦੋ ਮੋਟਰਾਂ ਵਾਲਾ ਪਾਣੀ ਚੱਲੀ ਜਾਂਦਾ ਤੇ ਉਹ ਉੱਧਰ ਆਪਣੇ ਪਾਣੀ ਸਾਰੇ ਲੱਗ ਗਿਆ, ਬਸ ਇੱਕ ਕਿਆਰਾ ਰਹਿ ਗਿਆ ਕਿਉਂਕਿ ਰਾਤ ਦੀ ਲਾਈਟ ਆਈ ਹੋਈ ਹੈ। ਤੇ ਬਸ ਹੁਣ ਆਪਾਂ ਕਰਨ ਚੱਲਾਂਗੇ ਮੋਟਰ ਬੰਦ। ਉਹ ਉੱਧਰ ਆਪਣੇ ਸੂਏ ਦੇ ਕੰਨੀ ਮੋਟਰ ਹੈ, ਇੱਧਰ ਆਪਣੀ ਪਾਈਪ ਲਾਈਨ ਜਾਂਦੀ ਹੈ। ਤੇ ਉਹ ਤੋਂ ਬਾਅਦ ਆਪਣੇ ਪਾਣੀ ਲੱਗ ਗਿਆ। ਲੱਗਣ ਤੋਂ ਬਾਅਦ ਆਪਾਂ ਚਲੇ ਗਏ ਕਟਿੰਗ ਕਰਾਉਣ। ਕਾਫੀ ਟਾਈਮ ਹੋ ਗਿਆ ਸੀ ਕਟਿੰਗ ਕਰਾਈ ਨੂੰ ਤੇ ਦੁਪਹਿਰੇ ਦੁਪਹਿਰੇ ਆਪਾਂ ਚਲੇ ਗਏ ਕਟਿੰਗ ਕਰਾਉਣ। ਤੇ ਫਿਰ ਆਪਾਂ ਸ਼ਾਮ ਨੂੰ ਕਰਾਂਗੇ ਕੋਈ ਕੰਮ ਧੰਦਾ। ਕਟਿੰਗ ਕਰਾਉਣ ਤੋਂ ਬਾਅਦ ਹੋ ਗਿਆ ਸੀ ਆਪਾਂ ਨੂੰ ਥੋੜ੍ਹਾ ਜਿਹਾ ਲੇਟ ਤੇ ਸ਼ਾਮ ਦਾ ਵਾਹਵਾ ਟਾਈਮ ਹੋਣ ਤੋਂ ਬਾਅਦ ਚੱਲ ਆਪਾਂ ਚੱਲਦੇ ਹਾਂ ਸੂਏ ਦੇ ਕੰਨੀ ਨਹਾਉਣ ਲਈ, ਕਿਉਂਕਿ ਟਾਈਮ ਬਹੁਤ ਹੀ ਜ਼ਿਆਦਾ ਹੋ ਗਿਆ ਸੀ। ਤੇ ਚੱਲਦੇ ਹਾਂ ਆਪਾਂ ਸੂਏ 'ਤੇ ਨਹਾਉਣ। ਆਪਾਂ ਕੱਲ੍ਹ ਨਰਮਾ ਸੀਲਤਾ ਸੀ ਡੈਡੀ ਹੋਰਾਂ ਨੇ, ਬਾਕੀ ਜਿਹੜਾ ਜਗ੍ਹਾ ਰਹਿ ਗਈ ਕੰਪਿਊਟਰ ਕਰਾਉਣ ਵਾਲਾ ਰਹਿ ਗਿਆ ਆਪਣਾ, ਆਹ ਵੀ ਕਰਾ ਲਾਂਗੇ। ਉਹ ਪੰਜ ਕਿੱਲੇ ਕਰਾਤੇ ਸੀ। ਪਹੁੰਚ ਕੇ ਫਾਈਨਲੀ ਆਪਾਂ ਸੂਏ 'ਤੇ। ਸੂਏ 'ਤੇ ਪਹੁੰਚਣ ਤੋਂ ਬਾਅਦ ਆਪਾਂ ਕਰਦੇ ਹਾਂ ਇਸ਼ਨਾਨ ਪਾਣੀ। ਪਾਣੀ ਕਹਿੰਦੇ ਬਹੁਤ ਹੀ ਠੰਡਾ, ਉੱਧਰ ਵੀ ਚੋਬਰ ਨੇ ਮਾਰੀ ਕਹਿੰਦਾ ਛਾਲ ਤੇ ਪਾਣੀ ਕਹਿੰਦਾ ਇੰਜੋਏ ਵੱਖਰਾ ਆਉਂਦਾ ਕਹਿੰਦਾ ਨਹਾਉਣ ਦਾ ਕਹਿੰਦਾ। ਇੱਧਰ ਤੁਸੀਂ ਸੁਣ ਸਕਦੇ ਹੋ ਕਹਿੰਦੇ ਕਿਵੇਂ ਜਾਨਵਰ ਬੋਲੀ ਜਾਂਦੇ ਆ, ਆਵਾਜ਼ ਸੁਣੋ ਤੁਸੀਂ, ਕਿਉਂਕਿ ਟਾਈਮ ਬਹੁਤ ਹੋ ਗਿਆ ਸੀ, ਹਨੇਰਾ ਹੋ ਗਿਆ ਸੀ ਤੇ ਜਾਨਵਰਾਂ ਨੇ ਆਵਾਜ਼ਾਂ ਤਾਂ ਕਰਨੀਆਂ। ਠੀਕ ਹੈ, ਮਿਲਦੇ ਹਾਂ ਕੱਲ੍ਹ ਦੇ ਵਲੌਗ 'ਚ। ਓਕੇ ਬਾਏ, ਧੰਨਵਾਦ ਸਾਰਿਆਂ ਦਾ।